ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਉਹਨਾਂ ਗੱਲਾਂ ਬਾਰੇ ਗੱਲ ਕਰਾਂਗੇ ਜਿਹੜੀਆਂ ਆਪਾਂ ਨੂੰ ਪੈਸੇ ਬਾਰੇ ਬਿਲਕੁਲ ਗਲਤ ਸਿਖਾਈਆਂ ਜਾਂਦੀਆਂ ਨੇ, ਕਿਉਂਕਿ ਸਿਖਾਇਆ ਆਪਾਂ ਨੂੰ ਕੁਝ ਹੋਰ ਜਾਂਦਾ ਹੈ ਪਰ ਅਸਲੀਅਤ ਕੋਈ ਹੋਰ ਹੁੰਦੀ ਹੈ। ਇਹ ਕਿਹੜੀਆਂ-ਕਿਹੜੀਆਂ ਗੱਲਾਂ ਨੇ, ਆਓ ਜਾਣਦੇ ਹਾਂ ਇਹਨਾਂ ਬਾਰੇ। ਇਹਨਾਂ 'ਚ ਦੇਖੋ, ਸਭ ਤੋਂ ਪਹਿਲਾ ਪੁਆਇੰਟ ਤਾਂ ਇਹ ਆ ਜਿਹੜਾ ਆਪਾਂ ਨੂੰ ਪੈਸੇ ਬਾਰੇ ਇਹ ਸਿਖਾਇਆ ਜਾਂਦਾ ਕਿ ਪੈਸਾ ਤਾਂ ਹੱਥਾਂ ਦੀ ਮੈਲ ਹੈ। ਇੱਥੇ ਲੋਕਾਂ ਦੇ ਕਹਿਣ ਦਾ ਮਤਲਬ ਇਹ ਹੁੰਦਾ ਕਿ ਪੈਸਾ ਕਮਾਉਣਾ ਬੜਾ ਈਜ਼ੀ ਹੈ, ਪੈਸਾ ਕਮਾਉਣਾ ਕੁਝ ਵੀ ਔਖਾ ਨਹੀਂ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਹ ਗੱਲ ਨਾ ਸਿਰਫ ਇੱਕ ਥਾਂ ਤੇ ਢੁਕਦੀ ਆ। ਇਹ ਗੱਲ ਉਦੋਂ ਢੁਕਦੀ ਆ, ਮੰਨ ਲਓ ਕਿਸੇ ਬੰਦੇ ਦਾ ਪੈਸੇ ਕੰਨੀਓਂ ਨੁਕਸਾਨ ਹੋ ਗਿਆ ਤੇ ਆਪਾਂ ਉਹਨੂੰ ਹੌਸਲਾ ਦੇਣਾ, ਆਪਾਂ ਉਹਦਾ ਦਿਲ ਖੜਾਉਣਾ ਹੈਗਾ, ਉੱਥੇ ਆਪਾਂ ਉਹਨੂੰ ਕਹਿ ਸਕਦੇ ਹਾਂ ਕਿ ਪੈਸਾ ਤਾਂ ਹੱਥਾਂ ਦੀ ਮੈਲ ਹੈ, ਤਾਂ ਦੁਬਾਰੇ ਫੇਰ ਆ ਜਾਊਗਾ। ਪਰ ਅਸਲੀਅਤ ਇਦੋਂ ਬਿਲਕੁਲ ਉਲਟ ਹੈ, ਕਿਉਂਕਿ ਸ਼ੁਰੂਆਤੀ ਦੌਰ ਦੇ ਵਿੱਚ ਨਾ ਪੈਸਾ ਕਮਾਉਣਾ ਬਹੁਤ ਔਖਾ ਹੈਗਾ। ਇਹ ਠੀਕ ਹੈ ਕਿ ਜਦੋਂ ਬੰਦਾ ਐਕਸਪਰਟ ਹੋ ਜਾਂਦਾ ਕਿਸੇ ਕੰਮ 'ਚ, ਉਹਨੂੰ ਹਿਸਾਬ ਆ ਜਾਂਦਾ, ਉਦੋਂ ਉਹਨੂੰ ਪੈਸਾ ਕਮਾਉਣਾ ਸੌਖਾ ਲੱਗ ਸਕਦਾ, ਪਰ ਸ਼ੁਰੂਆਤੀ ਦੌਰ ਦੇ ਵਿੱਚ ਪੈਸਾ ਕਮਾਉਣਾ ਐਡਾ ਸੌਖਾ ਨਹੀਂ ਹੁੰਦਾ। ਤੁਸੀਂ ਨਾ ਕਿਸੇ ਵੀ ਸਕਸੈਸਫੁਲ ਬੰਦੇ ਦੀ ਇੰਟਰਵਿਊ ਸੁਣ ਲਿਓ ਜਿਹਨੇ ਪੈਸਾ ਕਮਾਇਆ ਹੋਵੇ, ਉਹਦੇ ਜਿਹੜੇ ਸ਼ੁਰੂ ਦੇ ਦਿਨ ਹੋਣਗੇ ਉਹ ਕਿੰਨੇ ਡਿਫੀਕਲਟ ਹੁੰਦੇ ਆ। ਉੱਥੇ ਬੰਦੇ ਦੱਸਦੇ ਕਿ ਅਸੀਂ ਕਿੰਨੀਆਂ ਰਾਤਾਂ ਸੁੱਤੇ ਨਹੀਂ ਹੈਗੇ, ਅਸੀਂ ਕਿੰਨਾ ਸਟਰਗਲ ਕੀਤਾ ਤੇ ਸਾਨੂੰ ਕਿੰਨੀਆਂ ਮੁਸ਼ਕਲਾਂ ਆਈਆਂ। ਇਹ ਤੋਂ ਬਿਨਾਂ ਤੁਸੀਂ ਜਿਹੜੇ ਸਟੂਡੈਂਟ ਹੁਣ ਫੋਰਨ ਜਾਂਦੇ ਨੇਗੇ ਸਟੱਡੀ ਬੇਸ ਤੇ ਨਾ, ਉਹਨਾਂ ਦੀ ਜ਼ਿੰਦਗੀ ਦੇਖੋ ਕਿੰਨੀ ਡਿਫੀਕਲਟ ਹੁੰਦੀ ਹੈ, ਕਿਉਂਕਿ ਨਾਲੇ ਤਾਂ ਉੱਥੇ ਉਹਨਾਂ ਨੇ ਪੜ੍ਹਾਈ ਕਰਨੀ ਹੁੰਦੀ ਤੇ ਨਾਲੇ ਉਹਨਾਂ ਨੇ ਪੈਸਾ ਕਮਾਉਣਾ ਹੁੰਦਾ ਹੈਗਾ। ਕਦੇ ਉਹਨਾਂ ਦੀ Life 'ਚ ਝਾਤੀ ਮਾਰ ਕੇ ਦੇਖੋ, ਉਹਨਾਂ ਨਾਲ ਗੱਲ ਕਰਕੇ ਦੇਖੋ, ਉਹਨਾਂ ਨੀਂਦ ਵੀ ਨਹੀਂ ਪੂਰੀ ਹੁੰਦੀ ਹੈਗੀ। ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਪੈਸਾ ਤਾਂ ਹੱਥਾਂ ਦੀ ਮੈਲ ਹੈ? ਨਾਲੇ ਜੇ ਹੱਥਾਂ ਦੀ ਮੈਲ ਹੀ ਹੁੰਦਾ ਤਾਂ ਦੁਨੀਆ ਤੇ ਗਰੀਬ ਹੀ ਕੌਣ ਹੁੰਦਾ? ਜਿਹੜੇ ਬੰਦੇ ਮਜ਼ਦੂਰੀ ਕਰਦੇ ਆ, ਜਿਹੜੇ ਸਿਰਫ ਓਨਾ ਕੁ ਹੀ ਕਮਾਉਂਦੇ ਆ ਜਿੰਨਾ ਕੁ ਉਹ ਆਥਣੇ ਖਾਂਦੇ ਆ, ਫਿਰ ਉਹ ਲੋਕ ਇਹਨਾਂ ਮੱਥਾ ਕਿਉਂ ਮਾਰਨ? ਉਹ ਤਾਂ ਬੈਠ ਕੇ ਹੱਥ ਰਗੜਨ ਤੇ ਹੱਥਾਂ 'ਚੋਂ ਪੈਸੇ ਕੱਢ ਲੈਣ। ਸੋ ਇਹਨਾਂ ਭੁਲੇਖਿਆਂ 'ਚੋਂ ਨਾ ਬਾਹਰ ਆ ਜਾਓ ਕਿ ਪੈਸਾ ਹੱਥਾਂ ਦੀ ਮੈਲ ਆ, ਪੈਸਾ ਕਮਾਉਣਾ ਔਖਾ ਨਹੀਂ ਹੈਗਾ। ਪੈਸਾ ਕਮਾਉਣਾ ਸ਼ੁਰੂਆਤੀ ਦੌਰ ਦੇ ਵਿੱਚ ਬਹੁਤ ਔਖਾ ਹੈ, ਬਹੁਤ ਸਖਤ ਮਿਹਨਤ ਕਰਨੀ ਪੈਂਦੀ ਹੈ ਇਹਦੇ ਖਾਤਰ, ਤੇ ਇਹ ਆਪਾਂ ਨੂੰ ਬਿਲਕੁਲ ਗਲਤ ਸਿਖਾਈ ਹੋਈ ਗੱਲ ਹੈ ਕਿ ਪੈਸਾ ਹੱਥਾਂ ਦੀ ਮੈਲ ਹੈ। ਨੰਬਰ ਦੋ ਤੇ ਆਪਾਂ ਨੂੰ ਕਿਹਾ ਜਾਂਦਾ ਕਿ ਪੈਸਾ ਤਾਂ ਕੁਝ ਵੀ ਨਹੀਂਗਾ। ਇਹ ਵੀ ਬਿਲਕੁਲ ਗਲਤ ਗੱਲ ਹੈ। ਹਾਂ, ਇੱਕ ਗੱਲ ਹੈਗੀ ਆ ਕਿ ਪੈਸਾ ਜ਼ਿੰਦਗੀ 'ਚ ਸਭ ਕੁਝ ਨਹੀਂ ਹੈਗਾ। ਆਪਾਂ ਇਹ ਨਹੀਂ ਕਹਿ ਸਕਦੇ ਕਿ ਜ਼ਿੰਦਗੀ 'ਚ ਸਾਰਾ ਕੁਝ ਹੀ ਪੈਸਾ ਹੈਗਾ, ਪਰ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਪੈਸਾ ਕੁਝ ਵੀ ਨਹੀਂ, ਕਿਉਂਕਿ ਜ਼ਿੰਦਗੀ ਦੇ ਵਿੱਚ ਪੈਸਾ ਬਹੁਤ ਵੱਡਾ ਰੋਲ ਪਲੇ ਕਰਦਾ ਹੈਗਾ। ਜਿਹੜੀਆਂ ਹੁਣ ਆਪਣੀਆਂ ਡੇਲੀ ਦੀਆਂ ਜ਼ਰੂਰਤਾਂ ਨੇਗੀਆਂ, ਮੰਨ ਲਓ ਤੜਕੇ ਤੋਂ ਲੈ ਕੇ ਆਥਣ ਤੱਕ ਜਿਵੇਂ ਦੀ ਆਪਣੀ Life ਚੱਲਦੀ ਹੈ, ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਲੋੜ ਪੈਂਦੀ ਹੈ, ਉਹਦੇ ਵਿੱਚ ਹੁਣ ਪੈਸਾ ਹੀ ਰੋਲ ਪਲੇ ਕਰਦਾ ਨਾ। ਮੰਨ ਲਓ ਜੇ ਹੁਣ ਮੈਂ ਫੋਨ ਤੇ ਵੀਡੀਓ ਬਣਾ ਰਿਹਾ ਤਾਂ ਇਹ ਫੋਨ ਕਾਹਦਾ ਆਇਆ? ਪੈਸੇ ਦਾ ਹੀ ਆਇਆ ਹੈਗਾ। ਆਪਾਂ ਰੋਟੀ ਖਾਂਦੇ ਆ, ਦਾਲ ਸਬਜ਼ੀ ਬਣਾਉਣੇ ਆ, ਉਹ ਸਾਰਾ ਕੁਝ ਪੈਸੇ ਦਾ ਤਾਂ ਆਉਂਦਾ ਹੈਗਾ। ਆਪਾਂ ਨੂੰ ਫ੍ਰੀ ਕੌਣ ਦਿੰਦਾ ਹੈਗਾ ਉਹ? ਫਿਰ ਆਪਾਂ ਇਹ ਗੱਲ ਕਿਵੇਂ ਕਹਿ ਸਕਦੇ ਹਾਂ ਕਿ ਪੈਸਾ ਕੁਝ ਵੀ ਨਹੀਂਗਾ? ਮੰਨ ਲਓ ਆਪਣੇ ਪਰਿਵਾਰ ਚੋਂ ਕੋਈ ਬੰਦਾ ਬਿਮਾਰ ਹੋ ਜੇ, ਆਪਾਂ ਨੂੰ ਹਸਪੀਟਲ ਲੈ ਜਾਣਾ ਪੈ ਜੇ, ਤੇ ਜੇ ਆਪਣੇ ਕੋਲੇ ਪੈਸਾ ਨਹੀਂ ਹੈਗਾ ਤਾਂ ਡਾਕਟਰ ਆਪਾਂ ਨੂੰ ਅੰਦਰ ਵੀ ਨਹੀਂ ਵੜਨ ਦੇਊਗਾ, ਡਾਕਟਰ ਇਲਾਜ ਹੀ ਨਹੀਂ ਸ਼ੁਰੂ ਕਰੂਗਾ। ਉਹਨੇ ਡਾਕਟਰ ਨੇ ਇਹੀ ਗੱਲ ਕਹਿਣੀ ਹੈ ਕਿ ਪਹਿਲਾਂ ਪੈਸਾ ਜਮ੍ਹਾਂ ਕਰਾਓ ਫੇਰ ਸ਼ੁਰੂ ਹੋਊਗਾ, ਤੇ ਕਹਿ ਕੀ ਦਿੰਦੇ ਨੇ ਕਿ ਪੈਸਾ ਕੁਝ ਵੀ ਨਹੀਂਗਾ। ਬਾਕੀ ਇੱਕ ਬੰਦੇ ਨਾ ਬੜੀ ਵਧੀਆ ਗੱਲ ਆਖੀ ਆ, ਮੈਂ ਨਾਮ ਭੁੱਲ ਗਿਆ ਹੁਣ ਉਹਦਾ, ਕਹਿੰਦੇ ਇਹ ਗੱਲ ਕਹਿਣ ਤੋਂ ਪਹਿਲਾਂ ਕਿ ਪੈਸਾ ਕੁਛ ਵੀ ਨਹੀਂਗਾ, ਤੁਹਾਡੇ ਕੋਲੇ ਬਹੁਤ ਸਾਰਾ ਪੈਸਾ ਹੋਣਾ ਚਾਹੀਦਾ। ਬਿਲਕੁਲ ਸਹੀ ਗੱਲ ਆ। ਮੰਨ ਲਓ ਹੁਣ ਜਿਹੜੇ ਬੰਦੇ ਇਹ ਗੱਲ ਕਹਿੰਦੇ ਆ ਕਿ ਪੈਸਾ ਕੁਛ ਵੀ ਨਹੀਂ, ਉਹਨਾਂ ਕੋਲੇ ਆਪਦੇ ਕੋਲੇ ਤਾਂ ਕੁਛ ਵੀ ਨਹੀਂ ਹੁੰਦਾ ਹੈਗਾ। ਆਪ ਤਾਂ ਉਹਨਾਂ ਤੋਂ ਆਪਦੀ ਜ਼ਿੰਦਗੀ ਦੀਆਂ ਰੋਜ਼ ਦੀਆਂ ਲੋੜਾਂ ਵੀ ਨਹੀਂ ਪੂਰੀਆਂ ਹੁੰਦੀਆਂ ਤੇ ਦੂਜੇ ਨੂੰ ਕਹਿ ਰਹੇ ਹੁੰਦੇ ਆ ਕਿ ਪੈਸਾ ਕੁਛ ਵੀ ਨਹੀਂ। ਹੋਣਾ ਤਾਂ ਇਹ ਚਾਹੀਦਾ, ਮੰਨ ਲਓ ਤੁਸੀਂ ਅਰਬਾਂਪਤੀ ਬੰਦੇ ਹੋ, ਤੁਹਾਡਾ ਤਜਰਬਾ ਹੋ ਗਿਆ ਪੈਸੇ ਨਾਲ, ਫੇਰ ਤੁਸੀਂ ਕਹਿ ਸਕਦੇ ਹੋ ਕਿ ਯਾਰ ਮੇਰੇ ਕੋਲੇ ਦੇਖ ਇੰਨਾ ਜ਼ਿਆਦਾ ਪੈਸਾ ਹੈਗਾ, ਅਰਬਾਂ ਰੁਪਈਆ ਮੇਰੇ ਕੋਲੇ, ਪਰ ਇਹਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਕਹਿ ਸਕਦਾ ਕਿ ਹਾਂ ਵੀ ਪੈਸਾ ਕੁਛ ਵੀ ਨਹੀਂਗਾ, ਜ਼ਿੰਦਗੀ ਤਾਂ ਹੋਰ ਹੀ ਕਿਤੇ ਤੁਰੀ ਫਿਰਦੀ ਆ। ਪਰ ਗੱਲ ਇਹ ਆ ਕਿ ਆਪਣੇ ਕੋਲੇ ਹੁੰਦਾ ਵੀ ਕੁਛ ਨਹੀਂਗਾ, ਲੋੜਾਂ ਵੀ ਨਹੀਂ ਪੂਰੀਆਂ ਹੁੰਦੀਆਂ ਤੇ ਆਪਾਂ ਨੂੰ ਲੋਕਾਂ ਨੂੰ ਆਪਾਂ ਸਿੱਖਿਆ ਵੀ ਇਹ ਦੇਈ ਜਾਂਦੇ ਹਾਂ ਕਿ ਪੈਸਾ ਕੁਛ ਵੀ ਨਹੀਂਗਾ। ਸੋ ਇਹਨਾਂ ਭੁਲੇਖਿਆਂ ਚੋਂ ਵੀ ਬਾਹਰ ਆ ਜਾਓ ਕਿ ਪੈਸਾ ਕੁਛ ਵੀ ਨਹੀਂਗਾ, ਪੈਸਾ ਜ਼ਿੰਦਗੀ 'ਚ ਬਹੁਤ ਵੱਡਾ ਰੋਲ ਪਲੇ ਕਰਦਾ ਹੈ। ਹਾਂ, ਸਾਰਾ ਕੁਛ ਭਾਵੇਂ ਨਹੀਂ ਆ ਪੈਸਾ, ਪਰ ਬਹੁਤ ਹੱਦ ਤੱਕ ਆ ਜਿਹੜਾ ਪੈਸਾ ਜ਼ਿੰਦਗੀ 'ਚ ਜ਼ਰੂਰੀ ਆ। ਨੰਬਰ ਤਿੰਨ ਤੇ ਆਪਾਂ ਨੂੰ ਕਿਹਾ ਜਾਂਦਾ ਕਿ ਪੈਸੇ ਨਾਲ ਖੁਸ਼ੀ ਨਹੀਂ ਮਿਲਦੀ। ਇਹ ਗੱਲ ਵੀ ਬਿਲਕੁਲ ਗਲਤ ਹੈ। ਇੱਥੇ ਇਹ ਕਹਿਣਾ ਚਾਹੀਦਾ ਕਿ ਪੈਸੇ ਨਾਲ ਹਰੇਕ ਖੁਸ਼ੀ ਨਹੀਂ ਮਿਲਦੀ, ਕਿਉਂਕਿ ਇਹ ਗੱਲ ਦੀ ਸੱਚਾਈ ਹੈ ਕਿ ਜ਼ਿੰਦਗੀ 'ਚ ਨਾ ਜਿਹੜੀਆਂ ਸਾਰੀਆਂ ਖੁਸ਼ੀਆਂ ਨੇ ਉਹ ਪੈਸੇ ਨਾਲ ਨਹੀਂ ਖਰੀਦੀਆਂ ਜਾ ਸਕਦੀਆਂ। ਪਰ ਇਹ ਵੀ ਸੱਚਾਈ ਹੈ ਕਿ ਜ਼ਿੰਦਗੀ ਦੀਆਂ ਜਿਹੜੀਆਂ ਜ਼ਿਆਦਾਤਰ ਖੁਸ਼ੀਆਂ ਨੇਗੀਆਂ, ਖੁਸ਼ੀਆਂ ਦਾ ਇੱਕ ਵੱਡਾ ਹਿੱਸਾ ਪੈਸੇ ਨਾਲ ਹੀ ਖਰੀਦਿਆ ਜਾਂਦਾ ਹੈਗਾ। ਮੰਨ ਲਓ ਹੁਣ ਆਪਾਂ ਘਰ ਪਾਇਆ, ਨਵਾਂ ਘਰ ਪਾਇਆ, ਉਹ ਤੇ ਪੈਸੇ ਹੀ ਲੱਗਿਆ ਨਾ ਆਪਣੇ, ਤੇ ਆਪਾਂ ਨੂੰ ਘਰ ਪਾਏ ਦੀ ਕਿੰਨੀ ਖੁਸ਼ੀ ਹੁੰਦੀ ਆ। ਹਰੇਕ ਬੰਦੇ ਦਾ ਡ੍ਰੀਮ ਹੁੰਦਾ ਕਿ ਮੈਂ ਆਪਦੀ ਜ਼ਿੰਦਗੀ 'ਚ ਇੱਕ ਸੋਹਣਾ ਜਿਹਾ ਘਰ ਬਣਾਉਣਾ ਆਪਦੀ ਖਾਤਰ। ਹੁਣ ਇਹ ਥੋੜ੍ਹੀ ਹੁੰਦਾ ਕਿ ਅਗਲੇ ਨੇ ਘਰ ਪਾ ਲਿਆ ਤੇ ਇਹ ਤੋਂ ਬਾਅਦ ਉਹ ਮਾਤਮ ਮਨਾਈ ਜਾਂਦਾ ਕਿ ਇਹ ਤਾਂ ਬਹੁਤ ਮਾੜਾ ਹੋ ਗਿਆ ਕਿ ਮੇਰਾ ਘਰ ਪੈ ਗਿਆ। ਉਹ ਖੁਸ਼ੀ ਹੀ ਮਨਾਉਂਦਾ ਨਾ, ਤਾਂ ਫਿਰ ਜਿਹੜਾ ਘਰ ਹੈ ਉਹ ਪੈਸੇ ਨਾਲ ਹੀ ਪਿਆ ਤੇ ਉਹ ਪੈਸੇ ਨਾਲ ਹੀ ਤਾਂ ਆਪਾਂ ਨੂੰ ਖੁਸ਼ੀ ਆਈ ਆ। ਮੰਨ ਲਓ ਆਪਾਂ ਗੱਡੀ ਲਿਆਂਦੀ, ਗੱਡੀ ਲਿਆਂਦੀ ਦਾ ਕਿੰਨਾ ਚਾਅ ਹੁੰਦਾ ਬੰਦੇ ਨੂੰ, ਉਹ ਵੀ ਤਾਂ ਪੈਸੇ ਨਾਲ ਹੀ ਆਈ ਆ, ਜਿਹਦੇ ਤੋਂ ਖੁਸ਼ ਹੋ ਰਿਹਾ ਕਿ ਮੇਰੇ ਕੋਲੇ ਗੱਡੀ ਆ ਗਈ। ਮੋਟਰਸਾਈਕਲ ਲਿਆਂਦਾ, ਉਹ ਵੀ ਪੈਸੇ ਨਾਲ ਆਇਆ। ਆਪਾਂ ਨਵੇਂ ਕੱਪੜੇ ਲਿਆਂਦੇ, ਹੁਣ ਆਪਾਂ ਨਵੇਂ ਕੱਪੜੇ ਪਾ ਕੇ ਕਿੰਨੇ ਖੁਸ਼ ਹੁੰਦੇ ਹਾਂ, ਆਪਾਂ ਨੂੰ ਕਿੱਡਾ ਵਧੀਆ ਫੀਲ ਹੁੰਦਾ, ਉਹ ਵੀ ਤਾਂ ਪੈਸੇ ਨਾਲ ਹੀ ਆਉਂਦੇ ਆ ਤੇ ਉਹ ਵੀ ਤਾਂ ਆਪਾਂ ਨੂੰ ਖੁਸ਼ੀ ਹੀ ਦਿੰਦੇ ਆ ਨਾ ਜਦੋਂ ਆਪਾਂ ਨਵੇਂ ਕੱਪੜੇ ਪਾਉਣੇ ਆਗੇ। ਸੋ ਇਹਨਾਂ ਭੁਲੇਖਿਆਂ ਚੋਂ ਵੀ ਨਿਕਲ ਆਓ ਕਿ ਪੈਸਾ ਖੁਸ਼ੀ ਨਹੀਂ ਦਿੰਦਾ। ਹਾਂ, ਸਾਰੀ ਖੁਸ਼ੀ ਨਹੀਂ ਦਿੰਦਾ ਪੈਸਾ, ਇਹ ਗੱਲ ਮੈਂ ਵੀ ਕਹਿਣਾ ਕਿ ਜ਼ਿੰਦਗੀ ਦੀ ਜਿਹੜੀ ਹਰੇਕ ਖੁਸ਼ੀ ਉਹ ਪੈਸੇ ਤੇ ਡਿਪੈਂਡ ਨਹੀਂ ਹੈਗੀ, ਪਰ ਖੁਸ਼ੀਆਂ ਦਾ ਬਹੁਤ ਵੱਡਾ ਹਿੱਸਾ ਪੈਸੇ ਤੇ ਹੀ ਡਿਪੈਂਡ ਹੈ। ਜੇ ਆਪਣੇ ਕੋਲੇ ਪੈਸਾ ਹੋਊਗਾ ਫੇਰ ਹੀ ਆਪਾਂ ਉਹ ਖੁਸ਼ੀਆਂ ਖਰੀਦ ਪਾਵਾਂਗੇ, ਨਹੀਂ ਆਪਣੀ ਜਿਹੜੀ ਸਾਰੀ ਸਾਰੀ ਜ਼ਿੰਦਗੀ ਆ ਦੁੱਖਾਂ 'ਚ ਹੀ ਟੱਪਣੀ ਆ ਇਹ। ਤੇ ਇਹ ਆਪਾਂ ਦੇਖਦੇ ਵੀ ਆ ਵਿੱਚ ਨਾ ਕਿੰਨੇ ਬੰਦੇ ਇਹੋ ਜਿਹੇ ਹੁੰਦੇ ਜਿਹੜੇ ਆਪਦੇ ਪਰਿਵਾਰ ਦੀਆਂ ਲੋੜਾਂ ਨਹੀਂ ਪੂਰੀਆਂ ਕਰ ਪਾਉਂਦੇ, ਉਹ ਵਿਚਾਰੇ ਖੁਦਕੁਸ਼ੀ ਕਰ ਜਾਂਦੇ ਆ। ਹੁਣ ਹੁਣ ਉਹ ਉਹਨਾਂ ਲੋਕਾਂ ਨੂੰ ਪੁੱਛੋ ਨਾ ਕਦੇ ਜਾ ਕੇ ਵੀ ਜਿਹੜੀ ਖੁਸ਼ੀ ਉਹ ਪੈਸੇ ਨਾਲ ਖਰੀਦੀ ਜਾਂਦੀ ਹੈ ਕਿ ਨਹੀਂ ਖਰੀਦੀ ਜਾਂਦੀ, ਉਹਨਾਂ ਦੇ ਵਿਚਾਰ ਲਓ ਕਦੇ ਜਾ ਕੇ, ਉਹ ਦੱਸਣਗੇ ਕਿ ਪੈਸਾ ਜ਼ਿੰਦਗੀ 'ਚ ਕਿੰਨਾ ਜ਼ਰੂਰੀ ਆ। ਚੌਥੀ ਗੱਲ ਆਪਾਂ ਨੂੰ ਇਹ ਸਿਖਾਈ ਜਾਂਦੀ ਹੈ ਕਿ ਜਿਹੜੇ ਅਮੀਰ ਬੰਦੇ ਆ ਉਹ ਮਾੜੇ ਹੁੰਦੇ ਆ, ਜਿਹੜੇ ਪੈਸੇ ਵਾਲੇ ਬੰਦੇ ਆ ਉਹ ਬੇਕਾਰ ਹੁੰਦੇ ਆ, ਕਿਉਂਕਿ ਉਹ ਦੋ ਨੰਬਰ ਦੀ ਕਮਾਈ ਨਾਲ ਅਮੀਰ ਹੁੰਦੇ ਆ। ਇਹ ਗੱਲ ਬਿਲਕੁਲ ਗਲਤ ਹੈ। ਹਾਂ, ਇਹ ਵੀ ਗੱਲ ਹੈਗੀ ਆ ਕਿ ਕੁਛ ਕੁ ਬੰਦੇ ਹੁੰਦੇ ਆ ਜਿਹੜੇ ਦੋ ਨੰਬਰ ਦੀ ਕਮਾਈ ਨਾਲ ਅਮੀਰ ਹੁੰਦੇ ਆ, ਪਰ ਹਰੇਕ ਬੰਦਾ ਦੋ ਨੰਬਰ ਦੀ ਕਮਾਈ ਕਰਕੇ ਅਮੀਰ ਨਹੀਂ ਹੁੰਦਾ ਹੈਗਾ।
ਕਿਉਂਕਿ ਜਿਹੜੀ ਇਹ ਗੱਲ ਹੈ ਨਾ, ਇਹ ਗੱਲ ਚੱਲੀ ਆਪਣੇ ਪਿਓ ਦਾਦਿਆਂ ਵੇਲੇ ਦੇ ਟਾਈਮ ਦੀ, ਕਿਉਂਕਿ ਜਦੋਂ ਨੈੱਟ ਨਹੀਂ ਸੀਗਾ ਉਦੋਂ ਜ਼ਿਆਦਾਤਰ ਲੋਕ ਆ ਜਿਹੜੇ ਖੇਤੀਬਾੜੀ ਤੇ ਡਿਪੈਂਡ ਸੀਗੇ, ਉਹ ਖੇਤੀਬਾੜੀ ਹੀ ਕਰਦੇ ਸੀਗੇ ਤੇ ਫਿਰ ਉਹਨਾਂ ਦੀ ਜਿਹੜੀ ਸੋਚ ਦਾ ਘੇਰਾ ਸੀਗਾ ਉੱਥੋਂ ਤੱਕ ਹੀ ਖੜਾ ਸੀਗਾ। ਜਾਂ ਉਦੋਂ ਚਲੋ ਕੁਛ ਕੁ ਜਿਹੜੀਆਂ ਆਪਣੀਆਂ ਬੇਸਿਕ ਜਿਹੀਆਂ ਨੌਕਰੀਆਂ ਹੁੰਦੀਆਂ ਨੇਗੀਆਂ, ਜਿਵੇਂ ਫੌਜ ਦੀ ਨੌਕਰੀ ਆ ਗਈ, ਪੁਲਿਸ ਦੀ ਆ ਗਈ, ਇਸ ਤਰ੍ਹਾਂ ਦੀਆਂ ਸੀਗੀਆਂ ਜਿਨ੍ਹਾਂ 'ਚ ਇੱਕ ਲਿਮਟਿਡ ਤਨਖਾਹ ਹੁੰਦੀ ਹੈ। ਤੇ ਖੇਤੀ ਵੀ ਜ਼ਿਆਦਾਤਰ ਲੋਕਾਂ ਕੋਲੇ ਜਿਵੇਂ ਹੁਣ ਜ਼ਮੀਨ ਉਹ ਹਿਸਾਬ ਸਿਰਜੇ ਦੀ ਹੁੰਦੀ ਆ ਨਾ, ਘੱਟ ਹੁੰਦੀ ਆ, ਤੇ ਉਹਨਾਂ ਦੀ ਜਿਹੜੀ ਸੋਚ ਹੈ ਉਹ ਉਸੇ ਕਮਾਈ ਤੱਕ ਹੀ ਖੜੀ ਹੁੰਦੀ ਹੈ ਕਿ ਬਸ ਟਾਈਮ ਪਾਸ ਜਿਹਾ ਹੋਈ ਜਾਂਦਾ ਹੈਗਾ। ਤੇ ਜਾਂ ਪਿੰਡ ਦੇ ਵਿੱਚ ਚਲੋ ਜਿਹੜਾ ਕੋਈ ਵੱਧ ਜ਼ਮੀਨ ਵਾਲਾ ਘਰ ਹੁੰਦਾ ਹੈਗਾ, ਜਾਂ ਉਹ ਉੱਥੋਂ ਤੱਕ ਸੋਚ ਸਕਦੇ ਆ ਕਿ ਹਾਂ ਵੀ ਇੰਨੀ ਕੁ ਕਮਾਈ ਹੋਰ ਹੋ ਸਕਦੀ ਹੈ ਜੇ ਸਾਡੇ ਕੋਲੇ ਵੱਧ ਜ਼ਮੀਨ ਹੁੰਦੀ ਜਾਂ ਇੰਨੀ ਕਰ ਲੈਂਦੇ। ਉਹਨਾਂ ਨੇ ਕਦੇ ਇਹ ਦੇਖਿਆ ਹੀ ਨਹੀਂ ਸੀਗਾ ਵੀ Business ਵੀ ਖੜੇ ਕੀਤੇ ਜਾਂਦੇ ਆ, ਵੀ ਲੋਕਾਂ ਦੇ Business ਵੀ ਇੱਥੋਂ ਤੱਕ ਫੈਲੇ ਹੋਏ ਆ ਕਿ ਜਿਨ੍ਹਾਂ ਤੋਂ ਉਹ ਕਰੋੜਾਂ ਰੁਪਈਆ, ਅਰਬਾਂ ਰੁਪਈਆ ਕਮਾਈ ਕਰ ਰਹੇ ਨੇਗੇ। ਹੁਣ ਚਲੋ ਨੈੱਟ ਆ ਗਿਆ, ਹੁਣ ਆਪਾਂ ਨੂੰ ਪਤਾ ਲੱਗਣ ਲੱਗ ਗਿਆ, ਕਿਉਂਕਿ ਜਦੋਂ ਹੁਣ ਆਪਾਂ ਅਮੀਰ ਬੰਦਿਆਂ ਦੇ ਪੋਡਕਾਸਟ ਸੁਣਦੇ ਆ, ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਆਹ ਰਾਹ ਵੀ ਨਿਕਲ ਸਕਦੇ ਆ। ਹੁਣ ਦੇਖੋ ਜਿਵੇਂ ਹੁਣ ਇਹ ਗੱਲ ਕਹਿੰਦੇ ਆ, ਕਹਿੰਦੇ ਵੀ ਜਿਹੜਾ ਅਮੀਰ ਬੰਦਾ ਉਹ ਠੱਗੀ ਮਾਰ ਕੇ ਅਮੀਰ ਬਣਦਾ। ਤਾਂ ਤੁਸੀਂ ਇਹ ਦੇਖੋ ਵੀ ਕਿੰਨੇ ਐਕਟਰ ਨੇ, ਕਿੰਨੇ ਕਲਾਕਾਰ ਨੇ ਜਿਹੜੇ ਆਪਦੀ ਯੋਗਤਾ ਦੇ ਸਿਰ ਤੇ ਆਪਦੀ ਲੱਖਾਂ ਕਰੋੜਾਂ ਰੁਪਈਆ ਫੀਸ ਲੈ ਰਹੇ ਆ ਤੇ ਉਹ ਆਪਦੀ ਹਜ਼ਾਰਾਂ ਕਰੋੜਾਂ ਦੀ ਪ੍ਰਾਪਰਟੀ ਵੀ ਬਣਾ ਗਏ। ਇਹ ਤੋਂ ਬਿਨਾਂ ਹੋਰ ਵੀ ਕਿੰਨੇ ਪ੍ਰਾਈਵੇਟ ਕੰਮ ਆ ਗਏ। ਮੰਨ ਲਓ ਕੋਈ ਵਕੀਲ ਹੈ, ਹੁਣ ਵਕੀਲ ਦੀ ਆਪਦੀ ਯੋਗਤਾ ਗਈ, ਹੁਣ ਇੱਕ ਬੰਦੇ ਨੇ ਨਾਂ ਬਣਾਇਆ ਵਕਾਲਤ ਚ ਆਪਦਾ ਤੇ ਉਹ ਲੱਖਾਂ ਰੁਪਈਆ ਆਪਦੀ ਫੀਸ ਲੈਣ ਲੱਗ ਗਿਆ ਤੇ ਇਹ ਤੋਂ ਬਾਅਦ ਉਹ ਆਪਦੀ ਪ੍ਰਾਪਰਟੀ ਬਣਾ ਗਿਆ ਬੇਅੰਤ। ਤਾਂ ਹੁਣ ਐਂ ਦੱਸੋ ਵੀ ਇਹਦੇ ਵਿੱਚ ਕਿਸੇ ਗਾਇਕ ਨੇ, ਕਿਸੇ ਐਕਟਰ ਨੇ ਜਾਂ ਕਿਸੇ ਵਕੀਲ ਨੇ ਠੱਗੀ ਕੀ ਮਾਰ ਲਈ ਕਿਸੇ ਨਾਲ? ਉਹਨਾਂ ਨੇ ਆਪਦੀ ਯੋਗਤਾ ਦੇ ਪੈਸੇ ਲਏ ਆ, ਜਿਨ੍ਹਾਂ ਦੀ ਹੁਣ ਘੱਟ ਯੋਗਤਾ ਉਹਨਾਂ ਨੇ ਹੁਣ ਘੱਟ ਲਏ ਆ, ਜਿਨ੍ਹਾਂ ਦੀ ਵੱਧ ਯੋਗਤਾ ਉਹਨਾਂ ਨੇ ਵੱਧ ਲਏ ਆ। ਤਾਂ ਫਿਰ ਅਮੀਰ ਬੰਦੇ ਮਾੜੇ ਕਿਵੇਂ ਹੋ ਗਏ? ਹੋਣਾ ਤਾਂ ਇਹ ਚਾਹੀਦਾ ਕਿ ਆਪਾਂ ਨੂੰ ਉਹਨਾਂ ਤੋਂ ਸਿੱਖਣਾ ਚਾਹੀਦਾ ਕਿ ਉਹ ਲੋਕ ਇੱਥੋਂ ਤੱਕ ਪਹੁੰਚਦੇ ਕਿਵੇਂ ਆ। ਆਪਾਂ ਨੂੰ ਉਹਨਾਂ ਦੀ ਜ਼ਿੰਦਗੀ ਸਟੱਡੀ ਕਰਨੀ ਚਾਹੀਦੀ ਆ ਤੇ ਆਪਾਂ ਨੂੰ ਵੀ ਮਿਹਨਤ ਕਰਨੀ ਚਾਹੀਦੀ ਆ। ਪਰ ਆਪਾਂ ਨੂੰ ਸਿਖਾਇਆ ਹੀ ਪੁੱਠਾ ਗਿਆ ਅੱਜ ਤੱਕ ਕਿ ਅਮੀਰਾਂ ਨੂੰ ਨਫ਼ਰਤ ਕਰੋ, ਇਹ ਲੋਕ ਵਧੀਆ ਨਹੀਂ ਹੁੰਦੇ। ਜਿਵੇਂ ਆਪਾਂ ਚਲੋ ਪਹਿਲਾਂ ਖਿਆਲ ਠੀਕ ਆ, ਕੁਛ ਕੁ ਬੰਦੇ ਮਾੜੇ ਹੋ ਸਕਦੇ ਆ, ਪਰ ਸਾਰੇ ਮਾੜੇ ਨਹੀਂ ਹੁੰਦੇ ਹੈਗੇ। ਜਿਵੇਂ ਹੁਣ ਗੂਗਲ ਵਾਲੇ ਲਾ ਲਓ, ਹੁਣ ਸੁੰਦਰ ਪਿਚਾਈ ਨੇ ਜਿਹੜੇ, ਉਹਨਾਂ ਦੀ ਕਿੰਨੀ ਜ਼ਿਆਦਾ ਤਨਖਾਹ ਗਈ, ਉਹ ਹੁਣ ਇਕੱਲੀ ਤਨਖਾਹ ਦੇ ਸਿਰ ਤੇ ਰਿਚ ਹੋ ਗਏ। ਪਹਿਲਾਂ ਉਹ ਬਿਲਕੁਲ ਇੱਕ ਮਿਡਲ ਫੈਮਿਲੀ 'ਚ ਰਹਿੰਦੇ ਸੀਗੇ। ਹੁਣ ਆਪਾਂ ਕਿਵੇਂ ਕਹਿ ਦਾਂਗੇ ਕਿ ਉਹਨਾਂ ਨੇ ਕਿਸੇ ਨਾਲ ਠੱਗੀ ਮਾਰੀ ਆ? ਸੋ ਇਹ ਨਾ ਜਿਹੜੀਆਂ ਸੁਣੀਆਂ ਸੁਣਾਈਆਂ ਗੱਲਾਂ ਨੇ, ਉਹਨਾਂ ਤੇ ਕਦੇ ਵੀ ਅੱਖਾਂ ਮੀਚ ਕੇ ਯਕੀਨ ਨਾ ਕਰਿਆ ਕਰੋ ਕਿ ਤੁਹਾਨੂੰ ਕਿਸੇ ਨੇ ਕਹਿਤਾ ਤੇ ਤੁਸੀਂ ਮੰਨ ਲਿਆ। ਉੱਥੇ ਮਾੜਾ ਜਿਹਾ ਆਪਦਾ ਦਿਮਾਗ ਲਾਇਆ ਕਰੋ, ਉਹਨਾਂ ਨੂੰ ਐਨਾਲਾਈਜ਼ ਕਰਿਆ ਕਰੋ ਕਿ ਇਹ ਗੱਲ ਅਸਲੀਅਤ 'ਚ ਕਿਵੇਂ ਹੋ ਸਕਦੀ ਆ, ਕਿਉਂਕਿ ਜਦੋਂ ਆਪਾਂ ਐਨਾਲਾਈਜ਼ ਕਰਦੇ ਹਾਂ ਨਾ ਚੀਜ਼ਾਂ, ਤਾਂ ਉਦੋਂ ਅਸਲੀਅਤ ਵਿੱਚ ਹੋਰ ਹੀ ਨਿਕਲ ਕੇ ਸਾਹਮਣੇ ਆਉਂਦੀ ਹੁੰਦੀ ਆ। ਇਹ ਸੀ ਆਪਣੀ ਅੱਜ ਦੀ ਵੀਡੀਓ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਦੋਸਤਾਂ ਨੇ ਹਾਲੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਵੀ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਾਂ ਕੱਲ ਨੂੰ ਤੁਹਾਨੂੰ ਮਿਲਾਂਗੇ ਇੱਕ ਨਵੇਂ ਵਿਸ਼ੇ ਨਾਲ।